ਹੁੰਦਾ ਹੀ ਏ। ਮੈਂ ਕਿਹਾ, ਨਾ ਮੇਰੇ ਵੀਰ, ਆਓ ਮੇਰੇ ਨਾਲ ਪੜ੍ਹੋ ਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਹ ਤੁਹਾਡਾ ਮੂਲ ਮੰਤਰ ਹੈ। ਸਾਰੇ ਮੰਤਰਾਂ ਦੀ ਇਹਦੇ 'ਚ ਜੜ ਹੈ। 91 ਇਕਾਦਸ਼ੀ ਮੰਤਰ ਹੈ, ਛੋਟਾ ਜਿਹਾ ਮੰਤਰ ਨਹੀਂ। ਜੇ ਪੰਜ ਅਸ਼ਵਮੇਧ ਯੱਗ ਕਰੇ ਆਦਮੀ ਤੇ ਜੋ ਉਹਦਾ ਫਲ ਹੈ, ਇਸ ਮੰਤਰ ਦੇ ਇੱਕ ਉਚਾਰਨ ਦਾ ਫਲ ਹੈ। ਤੇ ਮਹਾਰਾਜਾ ਰਾਮਚੰਦਰ ਨੇ ਸਾਰੇ ਜਨਮ ਵਿੱਚ ਇੱਕ ਯੱਗ ਕੀਤਾ ਸੀ। ਸਿੱਖ ਧਰਮ ਸ਼ਾਸਤਰ ਤੇ ਸ਼ਸਤਰ ਦਾ ਧਰਮ ਹੈ। ਸ਼ਾਸਤਰ ਨੂੰ ਛੱਡ ਦੇਣਾ, ਡਾਂਗਾਂ ਲੈ ਕੇ ਹਰ ਵੇਲੇ ਦੂਜੇ ਦੋ ਲੋਕਾਂ ਦੇ ਦੁਆਲੇ ਰਹਿਣਾ, ਇਹ ਵੀ ਚੰਗਾ ਨਹੀਂ। ਤੇ ਸ਼ਸਤਰ ਦੀ ਅਸੀਂ ਪ੍ਰਸਤਿਸ਼ ਇਸ ਕਰਕੇ ਕਰਨੇ ਆ ਕਿ ਮਾੜੇ ਦੀ ਰੱਖਿਆ ਕਰ ਸਕੀਏ। ਤਾਂ ਉਸ ਤੋਂ ਬਾਅਦ ਮੇਰੇ ਸਾਹਿਬ ਗੁਰੂ ਨਾਨਕ ਨੇ ਜਿਹੜੀ ਪਹਿਲੀ ਤੁਕ ਬੋਲੀ, ਇਹ ਬੋਲੀ, ਸੋਚੇ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ। ਕਿ ਮਨਾ ਸੋਚ ਨਾ, ਸੋਚ ਨਾ, ਪੈਗੰਬਰੀ ਸੋਚਣ ਚ ਨਹੀਂ, ਭਰੋਸੇ ਚ। ਭਰੋਸਾ ਰੱਖ, ਭਰੋਸਾ ਰੱਖ, ਸੋਚ ਨਾ। ਸੋਚਣ ਨਾਲ ਜਿਹੜੀ ਆਤਮਿਕ ਸ਼ਕਤੀ ਏ, ਉਹਨੂੰ ਤੇ ਤੂੰ ਜ਼ਾਇਆ ਕਰ ਦੇਂਗਾ। ਤੇ ਜਿਸ ਮਨ ਨੇ ਭਰੋਸੇ ਨਾਲ ਤੇਰੇ ਤੇ ਮਿਹਰਾਂ ਲਿਆਉਣੀਆਂ ਨੇ, ਉਸ ਮਨ ਨੂੰ ਤੂੰ ਉਚਾਟ ਕਰ ਦੇਂਗਾ। ਇਸ ਕਰਕੇ ਮੈਂ ਕਿਹਾ, ਭਾਈ ਸਾਹਿਬ, ਗੁਰੂ ਨਾਨਕ ਨੇ ਤੇ ਪਹਿਲੀ ਗੱਲ ਹੀ ਆਖੀ ਏ, ਪਹਿਲਾ ਸ਼ਬਦ ਜਿਹੜਾ ਉਚਾਰਿਆ, ਸਿੱਖ ਧਰਮ ਦੀ ਜਿੱਥੋਂ ਨੀਂਹ ਸ਼ੁਰੂ ਹੁੰਦੀ ਏ, ਉੱਥੋਂ ਪਹਿਲੀ ਗੱਲ ਕਹੀ ਏ ਕਿ ਗੁਰੂ ਦਿਆ ਸਿੱਖਾ, ਸੋਚੇ ਸੋਚ ਨਾ ਹੋਵੇ। ਤੇਰੇ ਸੋਚਣੀਆਂ ਦੀ ਸੋਚ ਦਾ ਕੋਈ ਸੁਚੇਤਾ, ਕੋਈ ਸੁਚੱਜਾ ਨਤੀਜਾ ਨਹੀਂ ਨਿਕਲਣ ਲੱਗਾ। ਇਸ ਕਰਕੇ ਸੋਚ ਨਾ, ਅਕਾਲ ਪੁਰਖ ਤੇ ਭਰੋਸਾ ਰੱਖ। ਅੱਜ ਦੀ ਦੁਨੀਆ ਦੇ ਵਿੱਚ ਗੁਰੂ ਨਾਨਕ ਦੇ ਘਰ ਜੰਮ ਕੇ ਤੇ ਅਸੀਂ ਗੁਰੂ ਨਾਨਕ ਨੂੰ ਕੰਡ ਦਿੰਦੇ। ਇੱਕ ਵਾਰੀ ਮੇਰੇ ਦਾਦਾ ਬਜ਼ੁਰਗ ਮੈਨੂੰ ਕਹਿਣ ਲੱਗੇ, ਭਜਨ ਜੀ। ਮੈਂ ਕਿਹਾ, ਹੁਕਮ ਕਰੋ ਮਹਾਰਾਜ। ਤੁਸਾਂ ਅੱਜ ਸ਼ਾਮ ਨੂੰ ਤਿਆਰ ਰਹਿਣਾ ਤਾਂ ਮੇਰੇ ਨਾਲ ਚੱਲਣਾ। ਸਤ ਬਚਨ ਬਜ਼ੁਰਗੋ, ਜਿਸਲੇ ਸ਼ਾਮ